ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਹੈਂਡ ਵਰਕ ਦੀ ਵੈਰਾਈਟੀ। ਅੱਜ ਦੇ ਜਿੰਨੇ ਵੀ ਸੂਟ ਆਏ ਨੇ, ਸਾਰੇ ਹੈਂਡ ਵਰਕ ਦੇ ਉੱਪਰ ਪਾਰਟੀ ਵੀਅਰ ਕਲੈਕਸ਼ਨ ਰਹੂਗੀ, ਜਿਵੇਂ ਕਿ ਵਿਆਹ ਸ਼ਾਦੀਆਂ ਵਿੱਚ ਪਾਉਣ ਲਈ। ਸੰਡੇ ਆਪਣੀ ਵੀਡੀਓ ਨਹੀਂ ਆਉਂਦੀ ਹੈਗੀ ਵੈਸੇ, ਪਰ ਹੁਣ ਲਗਾਤਾਰ ਕੋਸ਼ਿਸ਼ ਕਰਾਂਗੇ ਕਿ ਸੰਡੇ ਨੂੰ ਵੀਡੀਓ ਜੇ ਟਾਈਮ ਮਿਲੇ ਤਾਂ ਜ਼ਰੂਰ, ਕਿਉਂਕਿ ਇਹ ਵਾਲੀਆਂ ਵੈਰਾਈਟੀਆਂ ਰਹਿ ਜਾਂਦੀਆਂ ਨੇ। ਮਤਲਬ ਕਿ ਸਾਰਾ ਵੀਕ ਕੁਛ ਨਾ ਕੁਛ ਨਿਊ ਆਈ ਜਾਂਦਾ, ਨਾਲ ਦੀ ਨਾਲ ਉਹ ਅਪਲੋਡ ਕਰੀ ਜਾਂਦਾ। ਸੋ ਕਈ ਭੈਣਾਂ ਦੀ ਬਸ ਇਹੀ ਆ ਕਿ ਤੁਸੀਂ ਪਾਰਟੀ ਵੀਅਰ ਕਲੈਕਸ਼ਨ ਬਹੁਤ ਘੱਟ ਲੈ ਕੇ ਆਉਂਦੇ ਹੋ। ਸੋ ਉਹਦੇ ਲਈ ਸਪੈਸ਼ਲ ਇਹੀ ਆ ਕਿ ਵੀਕ ਦੇ ਵਿੱਚ, ਜਿਵੇਂ ਅੱਜ ਸੰਡੇ, ਵੈਸੇ ਤਾਂ ਵੀਡੀਓ ਆਉਣੀ ਨਹੀਂ ਸੀ, ਪਰ ਸਪੈਸ਼ਲੀ ਅੱਜ ਜਿੰਨੀ ਵੀ ਇਹ ਅੱਜ ਦੀ ਆਪਾਂ ਰੇਂਜ ਕਵਰ ਕਰ ਰਹੇ ਹਾਂ, ਸਾਰੀ ਪਾਰਟੀ ਵੀਅਰ ਕਲੈਕਸ਼ਨ ਦੇ ਉੱਪਰ ਤੇ ਹੈਂਡ ਵਰਕ ਦੇ ਸੂਟ ਵਧੀਆ ਪ੍ਰੀਮੀਅਮ ਰੇਂਜ ਦੇ ਨੇ, ਬਹੁਤ ਸੋਹਣੀ ਕਲੈਕਸ਼ਨ ਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਪਲੀਜ਼ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ ਜਾਂ ਪਹਿਲਾਂ ਤੋਂ ਦੇਖਦੀਆਂ ਆ ਰਹੀਆਂ, ਪਰ ਕਈ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ। ਲਓ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦਾ ਪਹਿਲਾ ਸੂਟ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਬਹੁਤ ਸੋਹਣਾ, ਬਹੁਤ ਹੀ ਵਧੀਆ। ਹਲੋ, ਪੂਰੀ ਪਾਰਟੀ ਵੀਅਰ ਕਲੈਕਸ਼ਨ ਰਹੂਗੀ। ਮਾਊਸ ਜਿਹਾ ਕਲਰ ਆ ਸੂਟ ਦਾ, ਬਹੁਤ ਹੀ ਪਿਆਰਾ। ਸਾਰਾ ਘੇਰੇ ਦੇ ਉੱਪਰ ਦੇਖਦੇ ਹੋ, ਸਾਰਾ ਹੈਂਡ ਵਰਕ ਦਾ ਕੰਮ ਹੋਇਆ। ਜਿੰਨਾ ਵੀ ਕੰਮ ਹੋਇਆ ਸੂਟ ਦੇ ਉੱਪਰ, ਸਾਰਾ ਹੈਂਡ ਵਰਕ ਦਾ ਹੋਇਆ ਹੋਇਆ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਵਾ। ਇਹ ਟੈਬੀ ਔਰਗੈਂਜ਼ਾ ਵਾ। ਟੈਬੀ ਔਰਗੈਂਜ਼ਾ ਦੇ ਉੱਪਰ ਜਿਵੇਂ ਲਾਈਨਿੰਗ ਵਾਲੀ ਸ਼ਰਟ ਕਹਿ ਦਈਏ, ਉਦਾਂ ਦੀ ਸ਼ਰਟ ਹੈ ਇਹ। ਲਾਈਨਿੰਗ ਦਾ ਪ੍ਰਿੰਟ ਹੈ ਇਹਦੇ ਵਿੱਚ। ਇਸ ਤਰ੍ਹਾਂ ਸਾਰਾ ਇਹਦਾ ਫਰੰਟ ਲੁੱਕ ਆਊਗੀ। ਫਰੰਟ ਲੁੱਕ ਇਦਾਂ ਰਹੂਗੀ ਸਾਰੇ ਸੂਟ ਦੀ। ਸਾਰਾ ਟੋਟਲੀ ਹੈਂਡ ਦੇ ਨਾਲ ਸਾਰਾ ਬਣਿਆ ਹੋਇਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਸਾਰਾ ਪੀਸ ਆ ਇਹ। ਨਾਲ ਇਹਦੀ ਬਾਟਮ ਦੇ ਉੱਪਰ ਵੀ ਪਿਓਰ ਵਿਸਕੋਸ ਸਿਲਕ ਦੇ ਉੱਪਰ ਬਾਟਮ ਰਹੂਗੀ। ਆ ਲਓ ਜੀ, ਸਿਲਕ ਦੀ ਬਾਟਮ ਆ, ਬਹੁਤ ਹੀ ਪਿਆਰੀ। ਬਾਟਮ ਦੇ ਉੱਪਰ ਵੀ ਤੁਹਾਨੂੰ ਵਰਕ ਮਿਲੂਗਾ। ਨਾਲ ਇਹਨਾਂ ਦੇ ਰਹਿਣ ਰਹੂਗਾ ਚਨੂਨ ਦਾ ਦੁਪੱਟਾ। ਆ ਲਓ ਜੀ, ਚਨੂਨ ਦਾ ਹੈਗਾ ਦੁਪੱਟਾ। ਫੋਰ ਸਾਈਡ ਲੈਸ ਦੇ ਨਾਲ ਸਾਰੀ ਫਿਨਿਸ਼ਿੰਗ ਦਿੱਤੀ ਹੋਈ ਆ। ਸਾਰੇ ਦੁਪੱਟੇ ਦੇ ਉੱਪਰ ਵੀ ਵਰਕ ਮਿਲੂਗਾ, ਬਹੁਤ ਸੋਹਣਾ ਵਰਕ ਹੋਇਆ। ਪ੍ਰਾਈਸ ਬਹੁਤ ਹੀ ਰੀਜ਼ਨੇਬਲ ਆ, ਬਹੁਤ ਹੀ ਪਿਆਰੀ ਜੀ ਪ੍ਰਾਈਸ ਦੇ ਵਿੱਚ ਆਏ ਨੇ ਸੂਟ। ਸੋ ਜਿਹੜਾ ਵੀ ਹੈਂਡ ਵਰਕ ਦੇ ਟੋਟਲੀ ਸੂਟ ਨੇ, ਪ੍ਰੀਮੀਅਮ ਰੇਂਜਾਂ ਨੇ, ਮਾਰਕੀਟ ਵਿੱਚੋਂ ਟਰਾਈ ਕਰ ਸਕਦੇ ਹੋ, ਪਰ ਬਹੁਤ ਹੀ ਇੱਕੋ ਹੀ ਰੇਂਜ ਦੇ ਉੱਪਰ ਅਸੀਂ ਇਹ ਸਾਰੇ ਸੂਟ ਲੈ ਕੇ ਆਏ ਹਾਂ। ਪੈਂਤੀ ਸੌ ਪੰਜਾਹ, ਪੈਂਤੀ ਸੌ ਪੰਜਾਹ ਦੇ ਵਿੱਚ ਇਹ ਵਾਲੇ ਸੂਟ ਨੇ। ਪੈਂਤੀ ਪੰਜਾਹ, ਪੈਂਤੀ ਸੌ ਪੰਜਾਹ, ਪੈਂਤੀ ਸੌ ਪੰਜਾਹ ਦੇ ਵਿੱਚ ਹੈ। ਜਿਹੜਾ ਮਰਜ਼ੀ ਇਹ ਵਾਲਾ ਤੁਸੀਂ ਸੂਟ ਲੈ ਲਿਓ। ਬਹੁਤ ਸੋਹਣੇ ਜਾਣੀ ਕਿ ਪੀਸ ਨੇ ਸਾਰੇ ਬਣ ਕੇ ਆਏ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਇਹ ਵੀ ਸੇਮ ਫੈਬਰਿਕ ਦੇ ਉੱਪਰ ਆ। ਆ ਲਓ, ਨਿਊ ਫੈਬਰਿਕ ਨੇ ਇਹ ਸਾਰੇ ਬਹੁਤ ਹੀ ਸੋਹਣੇ, ਜਿਨ੍ਹਾਂ ਤੇ ਸਾਰੇ Hand work ਦੇ ਸੂਟ ਰੈਡੀ ਹੋਏ ਨੇ। ਬਹੁਤ ਹੀ ਪਿਆਰੇ ਇਹ ਫੈਬਰਿਕ ਨੇ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਸਕਰੀਨ ਦੇਖੋ, ਸਾਰਾ ਗਲਾ ਬਣਿਆ ਹੋਇਆ, ਬਹੁਤ ਹੀ ਸੋਹਣਾ ਕਲਰ ਆ, ਅਲੱਗ ਜਿਹਾ ਨਾ ਗਾਜਰੀ ਜਿਹਾ ਸ਼ੇਡ ਆ, ਬਹੁਤ ਪਿਆਰਾ। ਤੇ ਸਾਰਾ ਗਲੇ ਦਾ ਕੰਮ ਮਿਲੂਗਾ ਇਸ ਤਰ੍ਹਾਂ, ਸਾਰਾ ਪੱਲੇ ਦੇ ਉੱਪਰ ਕੰਮ ਮਿਲੂਗਾ। ਬਹੁਤ ਸੋਹਣਾ ਕੰਮ ਪੱਲੇ ਦੇ ਉੱਪਰ ਹੋਇਆ ਹੋਇਆ। ਟੋਟਲੀ Hand work ਆ, ਟੋਟਲੀ Hand work ਦਾ ਕੰਮ ਆ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਕੰਮ ਹੋਇਆ ਹੋਇਆ ਪੱਲੇ ਦੇ ਉੱਪਰ ਤੇ ਗਲਾ ਬਣਿਆ। ਬਹੁਤ ਸੋਹਣੀ ਕਲੈਕਸ਼ਨ ਆ। ਸੋ ਫਟਾਫਟ ਸਕਰੀਨਸ਼ਾਟ ਲੈ ਲਓ। ਨਾਲ ਸੇਮ ਹੀ ਦੇਖੋ ਬਾਹਾਂ ਦੇ ਉੱਪਰ ਵੀ ਕੰਮ ਮਿਲਣਗੇ, ਸਾਰੇ ਸੂਟਾਂ ਦੀਆਂ ਬਾਹਾਂ ਦੇ ਉੱਪਰ ਵੀ ਕੰਮ ਆਊਗਾ। ਤੇ ਫਰੰਟ ਲੁੱਕ ਤੁਸੀਂ ਦੇਖ ਹੀ ਰਹੇ ਹੋ। ਨਾਲ ਇਹਨਾਂ ਦੇ ਆਉਣਗੀਆਂ ਬਾਟਮ, ਬਾਟਮ ਇਹਦੀ ਪਲੇਨ ਰਹੂਗੀ। ਹਲੋ ਜਿਹੜੀਆਂ ਇਹ ਕਿਉਂਕਿ ਕਾਫੀ ਫਰੰਟ ਹੈਵੀ ਹੋ ਗਿਆ, ਸੋ ਬਾਟਮ ਇਹਦੀ ਪਲੇਨ ਰਹੂਗੀ ਤੇ ਦੁਪੱਟਾ ਸੇਮ ਆਊਗਾ ਚਨੌਨ ਦਾ। ਵਿਸਕੋਸ ਚਨੌਨ ਦੀ ਸਾਰੀ ਕੁਆਲਿਟੀ ਲੱਗੀ ਆ ਦੁਪੱਟਿਆਂ ਦੀ ਤੇ ਇਦਾਂ ਸਾਰੇ ਦੁਪੱਟੇ ਦੇ ਉੱਪਰ ਵੀ ਵਰਕ ਰਹੂਗਾ। ਬਹੁਤ ਸੋਹਣਾ ਵਰਕ ਹੈ ਦੁਪੱਟੇ ਤੇ, ਗਾਜਰੀ ਜਿਹਾ ਸ਼ੇਡ ਆ, ਪਿਆਜੀ ਜਿਹਾ ਕਹਿ ਸਕਦੇ ਆ, ਪਿਆਜੀ ਗਾਜਰੀ ਜਿਹਾ ਦਾ ਮਿਕਸ ਜਿਹਾ ਸ਼ੇਡ ਆ, ਬਹੁਤ ਹੀ ਸੋਹਣਾ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਲੈ ਲਓ ਤੇ ਆਰਡਰ ਕਰ ਦਿਓ, ਤਾਂ ਕਿ ਜਿਹੜਾ ਵੀ ਸੂਟ ਤੁਹਾਡਾ ਸਿਲੈਕਟ ਹੋਵੇ ਤੁਹਾਡੇ ਘਰ ਤੱਕ ਪਹੁੰਚਦਾ ਕਰ ਸਕੀਏ। ਆ ਲਓ, ਇਹ ਆਰੀ ਪਲੱਸ ਹੈਂਡ ਦਾ ਮਿਕਸ ਪੀਸ ਆ। ਇਹ ਤੇ ਆਰੀ ਦਾ ਕੰਮ ਵੀ ਮਿਲੂਗਾ ਤੁਹਾਨੂੰ। ਸੋਬਰ ਜਿਹੀ ਕਲੈਕਸ਼ਨ ਆ, ਦੇਖੋ ਪਿਓਰ ਨੈਚੁਰਲ ਕਰੇਪ ਦੇ ਉੱਪਰ ਆ। ਨੈਚੁਰਲ ਕਰੇਪ ਦਾ ਸਾਰਾ ਬੇਸ ਲੱਗਿਆ ਹੋਇਆ ਵਾ, ਸਾਰਾ ਟੋਟਲੀ ਉੱਪਰ ਸਾਰਾ Hand work ਦਾ ਕੰਮ ਮਿਲੂਗਾ, ਵਿੱਚ ਨਾਲ ਸੇਮ ਆਰੀ ਦਾ, ਜਿਹੜੀਆਂ ਪੈਨਲਸ ਬਣੀਆਂ ਉਹ ਆਰੀ ਨਾਲ ਬਣੀਆਂ ਹੋਈਆਂ ਆ। ਸਾਰਾ ਟੋਟਲੀ ਹੈਂਡ ਦਾ ਕੰਮ ਹੋਇਆ ਹੋਇਆ ਤੇ ਸੇਮ ਬਾਹਾਂ ਦੇ ਉੱਪਰ ਵੀ ਕੰਮ ਆਊਗਾ, ਬਾਹਾਂ ਦੇ ਉੱਪਰ ਵੀ ਕੰਮ ਆਊਗਾ। ਨਾਲ ਇਹਦੇ ਵੀ ਵਿਸਕੋਸ ਚਨੂਨ ਦਾ ਦੁਪੱਟਾ। ਇਹ ਦੁਪੱਟੇ ਕੱਲੇ ਸਿੰਗਲ ਹੀ ਜਿਵੇਂ ਕਮਲ ਚਨੂਨ ਦਾ ਨਾ ਭਰਤ ਦਾ ਹੋਇਆ, ਉਹ ਵਾਲੀ ਸਾਰੀ ਕੁਆਲਿਟੀ ਆ, ਬਹੁਤ ਹੀ ਸੋਹਣੀ ਦੁਪੱਟਿਆਂ ਦੀ। ਕੱਲਾ ਪੰਦਰਾਂ ਸੌ ਚ ਦੁਪੱਟਾ ਹੀ ਰੈਡੀ, ਮਤਲਬ ਕਿ ਬਿਨਾਂ ਡਾਈ ਬਿਨਾਂ ਕਢਾਈਆਂ ਤੋਂ ਮਿਲਦਾ ਜੀ। ਬਹੁਤ ਸੋਹਣੀ ਦੇਖੋ ਪੱਲਿਆਂ ਦੇ ਉੱਪਰ ਵੀ ਦੁਪੱਟੇ ਦੇ ਸਾਰੇ ਵਰਕ ਮਿਲੂਗਾ ਇਸ ਤਰ੍ਹਾਂ ਤੁਹਾਨੂੰ, ਸਾਰਾ ਹੈਂਡ ਦਾ ਕੰਮ ਮਿਲੂ ਦੁਪੱਟੇ ਤੇ ਵੀ, ਦੁਪੱਟੇ ਦਾ ਕੰਮ ਵੀ ਸਾਰਾ ਹੈਂਡ ਦਾ, ਬਹੁਤ ਸੋਹਣਾ ਕੰਮ ਹੋਇਆ। ਇਹ ਗ੍ਰੀਨ ਜਿਹਾ ਕਲਰ ਆ, ਬਹੁਤ ਹੀ ਪਿਆਰਾ। ਜਿਹੜਾ ਵੀ ਇੱਕ ਸੂਟ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਲਓ। ਸਿਰਫ ਪੈਂਤੀ ਸੌ ਰੁਪਿਆ ਪ੍ਰਾਈਸ ਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਉਹਦੇ ਉੱਪਰ ਜਾ ਕੇ ਸੈਂਡ ਕਰ ਸਕਦੇ ਹੋ। ਆ ਲਓ ਜੀ, ਇਹ ਡਬਲ ਢਾਈ ਆ, ਦੇਖੋ ਸਾਰਾ ਹੈਂਡ ਦਾ ਪਲੱਸ ਦਬਕੇ ਦਾ ਕੰਮ, ਸਾਰਾ ਹੈਂਡ ਪਲੱਸ ਦਬਕਾ ਦੋਨੇ ਹੀ ਮਿਲਣਗੇ ਇਹਦੇ ਤੇ। ਕੋਈ ਧਾਗੇ ਦਾ ਕੰਮ ਨਹੀਂ ਮਿਲਣਾ ਇਹ ਵਾਲੇ ਪੀਸ ਦੇ ਉੱਪਰ, ਜਸਟ ਹੈਂਡ ਦਾ ਸਿਰਫ ਦਬਕੇ ਦਾ, ਪਫ ਦਾ ਇਹੀ ਕੰਮ ਮਿਲਣਗੇ। ਟੂ ਡਾਈ ਇਹ ਹੈਗਾ ਵਾ, ਬਹੁਤ ਹੀ ਸੋਹਣਾ ਪੀਸ, ਇਸ ਤਰ੍ਹਾਂ ਪੈਨਲਸ ਬਣੀਆਂ ਹੋਈਆਂ ਨੇ।
ਨਾਲ ਆਊਗੀ ਸੇਮ ਗ੍ਰੀਨ ਕਲਰ ਦੀ ਮਹਿੰਦੀ ਆ, ਗ੍ਰੀਨ ਦੇ ਨਾਲ ਕੰਟਰਾਸਟ ਆ ਬਾਟਮ। ਇਹ ਪਹਿਲਾਂ ਵੀ ਆਪਾਂ ਸੇਲ ਕਰ ਚੁੱਕੇ ਆ, ਰਿਪੀਟ ਪੀਸ ਨੇ ਇਹ। ਪਿਛਲੇ ਵਾਰ ਵੀ ਡਬਲ ਡਾਈ ਸੂਟ ਆਏ ਸੀ ਆਪਣੇ ਕੋਲੇ। ਤੇ ਇਹਦੇ ਨਾਲ ਵੀ ਸੇਮ ਆਊਗਾ ਚਨੂਨ ਦਾ ਦੁਪੱਟਾ। ਦੁਪੱਟੇ ਦੇ ਵਿੱਚ ਸਾਰੇ ਕਿਤੇ ਗੋਟਾ ਪੱਤੀ ਦਾ ਕੰਮ ਮਿਲੂ। ਪੂਰੇ ਖੁੱਲੇ ਡੁੱਲੇ ਢਾਈ ਢਾਈ ਮੀਟਰ ਦੇ ਦੁਪੱਟੇ ਲੱਗੇ ਹੋਏ ਨੇ, ਬਹੁਤ ਹੀ ਸੋਹਣੇ, ਤੇ ਡਬਲ ਡਾਈ ਹੋਈ ਦੁਪੱਟਾ ਵਾ, ਬਹੁਤ ਸੋਹਣਾ ਦੁਪੱਟਾ ਨਾਲ ਲੱਗਿਆ ਹੋਇਆ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਦੋਨੇ ਹੀ ਕਲਰ ਬਹੁਤ ਸੋਹਣੇ ਆ। ਦੇਖੋ, ਆ ਵੀ ਪੀਸ ਬਹੁਤ ਸੋਹਣਾ, ਸਾਰਾ ਟੋਟਲੀ ਦੇਖ ਸਕਦੇ ਹੋ, ਸਾਰਾ ਦਬਕੇ ਦਾ, ਹੈਂਡ ਦਾ ਸਾਰਾ ਪੀਸ ਮਿਲੂਗਾ। ਬਹੁਤ ਪਿਆਰਾ ਪੀਸ ਆ। ਨਾਲ ਇਹਦੇ ਸੇਮ ਰਹੂਗਾ ਮੋਰ ਪੰਖੀਆ ਫਰੋਜ਼ੀ ਕਲਰ ਨਾਲ ਕੰਟਰਾਸਟ ਇਹਦਾ, ਇਹ ਵੀ ਡਬਲ ਡਾਈ ਪੀਸ ਆ। ਤੇ ਨਾਲ ਇਹਦਾ ਸੇਮ ਰਹੂਗਾ ਪਿਓਰ ਵਿਸਕੋਸ ਚਨੂਨ ਦੇ ਦੁਪੱਟੇ, ਗੋਤਾ ਗੋਟਾ ਪੱਤੀ ਵੀ ਆ, ਨਾਲ ਸਾਰੇ ਲੈਸਿਸ ਦਾ ਕੰਮ ਵੀ ਹੋਇਆ। ਬਹੁਤ ਸੋਹਣੇ ਪੀਸ ਰੈਡੀ ਹੋਏ ਹੋਏ ਨੇ। ਲਓ ਜੀ, ਬਹੁਤ ਸੋਹਣਾ ਸਰਦਾਰੀ ਜਿਹਾ ਕਲਰ ਆ ਤੇ ਸਾਰਾ ਹੀ ਤੁਹਾਨੂੰ ਬਹੁਤ ਹੀ ਸੋਹਣਾ ਵਰਕ ਮਿਲੂਗਾ। ਵਰਕ ਦੇਖੋ ਕਿੰਨਾ ਸੋਹਣਾ ਹੋਇਆ ਸੂਟ ਦੇ ਉੱਪਰ, ਬਹੁਤ ਸੋਹਣਾ, ਸਾਰਾ ਕ੍ਰਸ਼ ਟਿਸ਼ੂ ਦੇ ਉੱਪਰ ਆ ਇਹ। ਬਹੁਤ ਸੋਹਣੀ ਵਿਸਕੋਸ ਦੀ ਕੁਆਲਿਟੀ ਆ। ਆ ਲਓ, ਸਾਰਾ ਟਿਸ਼ੂ ਦਾ ਟਿਸ਼ੂ ਦਾ ਫੈਬਰਿਕ ਆ, ਫੈਬਰਿਕ ਹੀ ਬਹੁਤ ਸੋਹਣਾ, ਗੋਲਡਨ ਜਿਹਾ ਕਲਰ ਆ। ਇੱਕ ਤਾਂ ਕਲਰ ਇੰਨਾ ਪਿਆਰਾ ਵਾ, ਉੱਪਰ ਜੀ ਵਰਕ ਇੰਨਾ ਸੋਹਣਾ ਲੱਗ ਰਿਹਾ, ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ ਸਾਰੇ ਸੂਟ ਦੇ ਉੱਪਰ। ਨਾਲ ਸੇਮ ਹੀ ਸੋਬਰ ਜਿਹਾ ਕੰਮ ਮਿਲੂਗਾ ਬਾਹਾਂ ਤੇ, ਟੋਟਲੀ ਹੈਂਡ ਆ। ਇਹਦੇ ਵਿੱਚ ਵੀ ਇੱਕ ਇੱਕ ਧਾਗਾ ਵੀ ਤੁਹਾਨੂੰ ਉਹ ਨਹੀਂ ਮਿਲੂਗਾ ਥ੍ਰੈਡ ਦਾ, ਟੋਟਲੀ ਹੈਂਡ ਦਾ ਕੰਮ ਮਿਲੂਗਾ ਸਾਰਾ ਸੂਟ ਦੇ ਉੱਪਰ। ਨਾਲ ਮਿਲੂਗੀ ਸੇਮ ਬਾਟਮ, ਇਹਦੇ ਨੈਚੁਰਲ ਕਰੇਪ ਦੀ ਬਾਟਮ ਆ ਜੀ, ਨਾਲ ਪਿਓਰ ਚਨੂਨ ਦਾ ਦੁਪੱਟਾ, ਪਿਓਰ ਚਨੂਨ ਦਾ ਨਾਲ ਲੱਗਿਆ ਹੋਇਆ ਦੁਪੱਟਾ। ਦੁਪੱਟਾ ਤੁਸੀਂ ਚੈੱਕ ਕਰ ਲਓ, ਪੂਰਾ ਪਿਓਰ ਚਨੂਨ ਆ, ਲੈਸਿਸ ਦਾ ਸਾਰਾ ਲੈਸਿਸ ਦਾ ਕੰਮ ਮਿਲੂਗਾ, ਸਾਈਡਾਂ ਤੇ ਗੋਟਾ ਪੱਤੀ ਦਾ ਕੰਮ ਮਿਲੂਗਾ। ਬਹੁਤ ਸੋਹਣਾ ਪੀਸ ਆ, ਬਹੁਤ ਹੀ ਜ਼ਿਆਦਾ ਸੋਹਣਾ ਵਾ। ਤੇ ਰੇਂਜ ਕੁਝ ਵੀ ਨਹੀਂ ਹੈਗੀ, ਸਿਰਫ ਪੈਂਤੀ ਸੌ ਰੁਪਿਆ, ਪੈਂਤੀ ਸੌ ਚ। ਇੰਪੋਸੀਬਲ ਆ, ਕਿਤੋਂ ਨਹੀਂ ਮਿਲਣਾ ਇੰਨਾ ਪਿਆਰਾ, ਇੰਨਾ ਸੋਹਣਾ ਪੀਸ ਤੁਹਾਨੂੰ। ਆ ਲਓ ਜੀ, ਲਓ ਜੀ, ਇਹ ਟਿਸ਼ੂ ਦੇ ਉੱਪਰ ਆ ਓਨਲੀ, ਜਿਵੇਂ ਨੀਚੇ ਵਾਲਾ ਕ੍ਰਸ਼ ਨਾਲ ਸੀਗਾ, ਇਹ ਓਨਲੀ ਟਿਸ਼ੂ ਆ ਜੀ। ਬਹੁਤ ਹੀ ਸੋਹਣਾ ਪੇਪਰ ਟਿਸ਼ੂ ਜਿਵੇਂ ਆਪਾਂ ਕਹਿ ਦਿੰਨੇ ਆ, ਬਹੁਤ ਸੋਹਣੇ। ਇਹ ਨਿਊ ਬੇਸ ਨੇ ਸਾਰੇ, ਜਿੰਨੇ ਵੀ ਇਹ ਹਨਾ ਰੈਡੀ ਹੋ ਰਹੇ ਨੇ ਪੀਸ, ਸਾਰੇ ਇਹ ਨਿਊ ਬੇਸਾਂ ਦੇ ਉੱਪਰ ਆ। ਇਹ ਵੀ ਪੀਸ ਪੈਚ ਵਰਕ ਦੇ ਨਾਲ ਬਹੁਤ ਸੋਹਣਾ, ਨਾਲ ਗੋਟਾ ਪੱਤੀ ਦਾ ਕੰਮ ਹੋਇਆ, ਨਾਲ ਥ੍ਰੈਡ ਦਾ ਕੰਮ ਚੱਲਿਆ ਹੋਇਆ। ਬਹੁਤ ਸੋਹਣਾ ਪੀਸ ਆ, ਬਹੁਤ ਹੀ ਵਧੀਆ ਲੁੱਕ ਦੇ ਰਿਹਾ। ਨਾਲ ਸੇਮ ਮਿਲੂਗਾ ਬਾਹਾਂ ਦੇ ਉੱਪਰ, ਦੇਖੋ ਕਿੰਨਾ ਹੈਵੀ ਕੰਮ ਮਿਲੂਗਾ। ਮੋਰ ਪੰਖੀਆ ਸ਼ੇਡ ਜੇ ਸ਼ੇਡ ਆ ਇਹਦਾ ਸੂਟ ਦਾ, ਤੇ ਨਾਲ ਇਹਦਾ ਸੇਮ ਹੀ ਦੁਪੱਟਾ ਰਹੂਗਾ, ਸੇਮ ਫੈਬਰਿਕ ਦੇ ਉੱਪਰ ਹੀ ਦੁਪੱਟਾ ਵਾ, ਬਹੁਤ ਹੀ ਪਿਆਰਾ। ਸੋ ਜਿਹੜੀਆਂ ਵੀ ਭੈਣਾਂ ਨੂੰ ਜਿਹੜੇ ਵੀ ਸੂਟ ਪਸੰਦ ਆ ਰਹੇ ਨੇ, ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲੋ। ਇਹ ਵੀ ਨਿਊ ਫੈਬਰਿਕ ਆਇਆ ਵਾ ਜੀ।
ਆ ਲਓ ਨੈਕਸਟ ਪੀਸ, ਇਹ ਵੀ ਪਿਓਰ ਸਾਰਾ ਹੈਂਡ ਦਾ ਪਲੱਸ ਦਬਕੇ ਦਾ ਕੰਮ ਮਿਲੂ ਇਹਦੇ ਉੱਤੇ ਵੀ। ਇਹ ਵੀ ਪਿਆਜੀ ਜਿਹਾ ਟੋਨ ਆ, ਪਿਆਜੀ ਟੋਨ ਦੇ ਉਹ ਪਿੰਕ ਪਿਆਜੀ ਜੇ ਤੇ ਉੱਪਰ ਆ ਤੇ ਪੀਸ ਬਹੁਤ ਸੋਹਣਾ ਰੈਡੀ ਹੋਇਆ ਹੋਇਆ ਵੀ। ਸਾਰਿਆਂ ਪੈਨਲ ਦਾ ਕੰਮ ਮਿਲੂਗਾ, ਪੈਨਲ ਵੀ ਨੀਚੇ ਜਾ ਕੇ ਪੂਰੀਆਂ ਹੈਵੀ ਫਲਾਵਰ ਮਿਲਣਗੇ ਤੇ ਨਾਲ ਸੇਮ ਲਟਕਣ ਵਾਲੀ ਲੈਸ ਲੱਗੀ ਹੋਊਗੀ, ਲਟਕਣ ਵਾਲੀ ਲੈਸ ਲੱਗੀ ਹੋਈ ਆ, ਕੋਈ ਲੈਸਿਸ ਦਾ ਕੰਮ ਕਰਾਉਣ ਦੀ ਲੋੜ ਨਹੀਂ ਹੈਗੀ। ਬਹੁਤ ਸੋਹਣਾ ਸਾਰਾ ਪੀਸ ਰੈਡੀ ਹੋਇਆ, ਇੱਕ ਪਰਸੈਂਟ ਵੀ ਧਾਗਾ ਨਹੀਂ, ਸਾਰਾ ਟੋਟਲੀ Hand work ਆ, ਟੋਟਲੀ ਹੈਂਡ ਪਲੱਸ ਦਬਕੇ ਦਾ ਕੰਮ ਆ, ਬਹੁਤ ਹੀ ਪਿਆਰਾ। ਨਾਲ ਸੇਮ ਸੋਬਰ ਜਿਹਾ ਕੰਮ ਆਊਗਾ ਬਾਹਾਂ ਦੇ ਉੱਪਰ, ਬਾਹਾਂ ਦੇ ਉੱਪਰ ਵੀ ਕੰਮ ਆਊਗਾ, ਬਹੁਤ ਸੋਹਣਾ ਪੀਸ ਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਲੈ ਲਓ। ਆ ਲਓ ਜੀ, ਨਾਲ ਹੈਗੀ ਆ ਸੇਮ ਬਾਟਮ ਪਲੇਨ ਤੇ ਨਾਲ ਹੈਗਾ ਇਹਦਾ ਵਿਸਕੋਸ ਔਰਗੈਂਜ਼ਾ ਦਾ ਦੁਪੱਟਾ, ਬਿਲਕੁਲ ਹੀ ਪਿਓਰ ਦੀ ਕੁਆਲਿਟੀ ਆ, ਬਿਲਕੁਲ ਇੰਨੀ ਵਧੀਆ, ਪੂਰੀ ਸੌਫਟ ਵਾਲੀ। ਸਾਰਾ ਦੇਖੋ ਗੋਟਾ ਪੱਤੀ ਨਾਲ ਸਾਰੇ ਦੁਪੱਟੇ ਦੇ ਉੱਪਰ ਕੰਮ ਮਿਲੂਗਾ, ਨਾਲ ਲੈਸਿਸ ਦਾ ਕੰਮ ਮਿਲੂਗਾ। ਬਹੁਤ ਸੋਹਣੇ ਦੁਪੱਟੇ ਸਾਰੇ ਸੂਟਾਂ ਨਾਲ ਰੈਡੀ ਹੋਏ ਹੋਏ ਨੇ। ਲਓ ਜੀ, ਇਹ ਹੈਗਾ ਔਰੇਂਜ ਸ਼ੇਡ, ਇਹ ਵੀ ਪੀਸ ਬਹੁਤ ਸੋਹਣਾ, ਬਹੁਤ ਪਿਆਰਾ। ਆ ਲਓ, ਪਿਓਰ ਨੈਚੁਰਲ ਕਰੇਪ ਦਾ ਪੀਸ ਆ ਇਹ। ਆ ਲਓ ਜੀ, ਬਹੁਤ ਹੀ ਸੋਹਣਾ ਪੀਸ ਆ, ਬਹੁਤ ਪਿਆਰਾ ਪੀਸ ਆ। ਇੱਥੋਂ ਰੇਂਜ ਅਪ ਹੋ ਜੂਗੀ ਜੀ। ਉਹ ਵਾਲੇ ਸੂਟ ਸਾਰੇ ਜਿੰਨੇ ਹੁਣ ਤੱਕ ਮੈਂ ਦਿਖਾਇਆ ਪੈਂਤੀ ਸੌ ਦੇ ਵਿੱਚ ਦਿਖਾਇਆ, ਇੱਥੋਂ ਸੂਟ ਆਹ ਵਾਲਾ ਸੂਟ ਅਲੱਗ ਰੇਂਜ ਆ, ਫਿਰ ਦੋ ਦਿਖਾਉਂਗੀ ਪੂਰੇ ਫੁੱਲ ਹੈਵੀ ਸੂਟ, ਉਹਨਾਂ ਦੀ ਰੇਂਜ ਅਲੱਗ ਰਹੂਗੀ। ਇਹ ਵੀ ਦੇਖ ਲਓ, ਬਹੁਤ ਹੀ ਸੋਹਣਾ ਪੀਸ ਆ, ਬਹੁਤ ਹੀ ਪਿਆਰਾ, ਸਾਰਾ ਹੈਂਡ ਦੇ ਨਾਲ ਬਣਿਆ ਹੋਇਆ, ਬਹੁਤ ਸੋਹਣਾ ਪੀਸ ਬਣਿਆ ਹੋਇਆ। ਨਾਲ ਸੇਮ ਬਣਨਗੀਆਂ ਦੇਖੋ ਫੁੱਲ ਹੈਵੀ ਬਾਹਾਂ, ਪੂਰਾ ਬ੍ਰਾਈਡਲ ਲੁੱਕ ਦਾ ਪੀਸ ਆ, ਬਹੁਤ ਸੋਹਣੀ ਹਨਾ, ਵਿਆਹ ਸ਼ਾਦੀਆਂ ਤੇ ਪਾਉਣ ਲਈ ਜਿਹੜੀਆਂ ਭੈਣਾਂ ਹੈਵੀ ਤੋਂ ਹੈਵੀ ਮੰਗਦੀਆਂ ਨੇ। ਨਾਲ ਸੇਮ ਬਾਹਾਂ ਦੇ ਉੱਪਰ ਵਰਕ ਆਊਗਾ, ਆਲ ਓਵਰ ਸੂਟ ਆ ਇਹ, ਨਾਲ ਇਹਦੇ ਦੁਪੱਟਾ ਰਹੂਗਾ ਔਰੇਂਜ ਸ਼ੇਡ ਆ, ਪਿਓਰ ਚਨੋਨ ਦਾ, ਪਿਓਰ ਚਨੋਨ ਦਾ ਦੁਪੱਟਾ, ਫੋਰ ਸਾਈਡ ਸਾਰੇ ਦੁਪੱਟੇ ਦੇ ਉੱਪਰ ਵਰਕ ਮਿਲੂਗਾ, ਨਾਲ ਵਿੱਚ ਵੀ ਬੂਟੀ ਮਿਲੂਗੀ। ਬਹੁਤ ਸੋਹਣਾ ਦੁਪੱਟਾ, ਵਿਸਕੋਸ ਦੀ ਕੁਆਲਿਟੀ ਆ ਦੁਪੱਟੇ ਦੀ। ਬਹੁਤ ਸੋਹਣੀਆਂ ਪ੍ਰਾਈਸ ਰੇਂਜਾਂ ਨੇ, ਇੰਨੀ ਰੇਂਜ ਦੇ ਵਿੱਚ ਇਹ ਵਾਲੇ ਸੂਟ ਇੰਪੋਸੀਬਲ ਆ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਹੀ ਹਾਂ, ਰਿਪੀਟ ਕਰਕੇ ਚਾਹੇ ਆਰਡਰ ਕਰ ਲਓ, ਪਰ ਇਹ ਰੇਂਜਾਂ ਸਾਡੇ ਕੋਲ ਅਵੇਲੇਬਲ ਨੇ ਸਾਰੀਆਂ, ਇਸੇ ਲਈ ਬਸ ਇਹ ਸਕਿਪ ਹੋ ਜਾਂਦੀ ਆ, ਤਾਂ ਹੀ ਅੱਜ ਸੰਡੇ ਆਪਾਂ ਸਪੈਸ਼ਲ ਇਹ ਵੀਡੀਓ ਬਣਾ ਲਈਆਂ ਸਿਰਫ ਪਾਰਟੀ ਵੀਅਰ ਕਲੈਕਸ਼ਨ ਦੇ ਉੱਪਰ। ਸੋ ਜਿਹੜੀਆਂ ਵੀ ਭੈਣਾਂ ਵੇਟ ਕਰ ਰਹੀਆਂ ਨੇ, ਅੱਗੇ ਵਿਆਹ ਸ਼ਾਦੀਆਂ ਨੇ, ਬਹੁਤ ਸੋਹਣੀ ਰੇਂਜ ਦੇ ਉੱਪਰ ਬਹੁਤ ਹੀ ਪਿਆਰੀ ਕਲੈਕਸ਼ਨ ਆਈ ਆ। ਸੋ ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਜਿਹੜੀਆਂ ਭੈਣਾਂ ਨੂੰ ਇਹ ਸੂਟ ਚਾਹੀਦੇ ਨੇ।
ਆ ਲਓ ਜੀ, ਇਹ ਜਿਵੇਂ ਇਹ ਉਹ ਵਾਲੇ ਪੀਸ ਨੇ, ਕਈ ਭੈਣਾਂ ਕਹਿੰਦੀਆਂ ਨੇ ਸਾਡੇ ਘਰੇ ਜਿਵੇਂ ਹਨਾ ਕਿਸੇ ਦੇ ਖੁਦ ਦੇ ਵਿਆਹ ਹੁੰਦਾ ਘਰੇ, ਆਨੰਦ ਕਾਰਜਾਂ ਲਈ ਸੂਟ ਚਾਹੀਦਾ, ਪੂਰੀ ਬ੍ਰਾਈਡਲ ਲੁੱਕ, ਜਾਂ ਹਨਾ ਨਵਾਂ ਨਵਾਂ ਵਿਆਹ ਹੋਇਆ ਤਾਂ ਆਪਾਂ ਪੂਰੀ ਬ੍ਰਾਈਡਲ ਲੁੱਕ ਪਾਉਣਾ ਪਸੰਦ ਕਰਦੇ ਆ। ਇਹ ਉਹ ਵਾਲੇ ਸੂਟ ਨੇ, ਪੂਰੇ ਹੈਵੀ, ਟੋਟਲੀ Hand work. ਆ ਲਓ, ਟੋਟਲੀ Hand work ਆ ਸੂਟ, ਇੰਨਾ ਲਿਸ਼ ਲਿਸ਼ ਕਰੂਗਾ ਨਾ ਪਾਇਆ ਹੋਇਆ ਸਾਰਾ, ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਸੋਹਣਾ ਪੀਸ ਆ, ਬਹੁਤ ਹੀ ਪਿਆਰਾ, ਸਾਰਾ ਜਾਲ ਦਾ ਕੰਮ ਆ। ਫਰੰਟ ਪੂਰੀ ਫੁੱਲ ਹੈਵੀ, ਪਿਓਰ ਨੈਚੁਰਲ ਕਰੇਪ ਦੇ ਉੱਪਰ ਇਹ ਬਣਿਆ ਹੋਇਆ ਪੀਸ, ਬਹੁਤ ਹੀ ਸੋਹਣਾ, ਤੇ ਨਾਲ ਸੇਮ ਆਉਣਗੀਆਂ ਬਾਹਾਂ ਦੇ ਉੱਪਰ ਕੰਮ। ਦੇਖੋ, ਬਹੁਤ ਸੋਹਣਾ ਕੰਮ ਆਊਗਾ ਬਾਹਾਂ ਦੇ ਉੱਪਰ ਵੀ, ਬਹੁਤ ਸੋਹਣਾ ਪੀਸ ਰੈਡੀ ਹੋਇਆ ਹੋਇਆ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦਾ ਹਨਾ, ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇਹਦਾ ਜਿਹੜਾ ਦੁਪੱਟਾ ਉਹ ਵੀ ਪੂਰਾ ਹੈਵੀ, ਫੁੱਲ ਹੈਵੀ, ਜਾਣੀ ਕਿ ਪੂਰੀ ਬ੍ਰਾਈਡਲ ਲੁੱਕ ਦਾ ਵਾ ਇਹ ਸੂਟ। ਲਓ ਜੀ, ਪੂਰਾ ਜਾਲ ਵਰਕ ਆ ਦੁਪੱਟੇ ਦੇ, ਪਿਓਰ ਚਨੋਨ ਦੇ ਉੱਪਰ ਦੁਪੱਟਾ ਰੈਡੀ ਹੋਇਆ, ਵਿਸਕੋਸ ਚਨੋਨ ਦੇ ਉੱਪਰ ਸਾਰਾ ਦੁਪੱਟਾ ਪੂਰਾ ਜਾਲ ਨਾਲ ਭਰਿਆ ਹੋਇਆ, ਦੇਖ ਸਕਦੇ ਹੋ ਤੁਸੀਂ, ਇੱਕ ਪਰਸੈਂਟ ਵੀ ਜਾਣੀ ਕਿ ਆਈ ਨਹੀਂ ਹੈਗਾ, ਪੂਰਾ ਫੁੱਲ ਹੈਵੀ ਆ। ਦੋ ਕਲਰ ਨੇ ਇਹਦੇ ਵਿੱਚ, ਦੋਨੇ ਦੇ ਦੋਨੇ ਕਲਰ ਬਹੁਤ ਸੋਹਣੇ ਨੇ। ਮਹਿਰੂਨ ਸ਼ੇਡ ਵੀ ਮਿਲੂ ਇਹਦੇ ਵਿੱਚ ਤੁਹਾਨੂੰ ਤੇ ਰੈੱਡ ਕਲਰ ਵੀ ਮਿਲੂਗਾ। ਦੋਨੇ ਕਲਰ ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ, ਤੇ ਕੰਮ ਤੁਸੀਂ ਚੈੱਕ ਕਰ ਲਓ, ਪੂਰਾ ਟੋਟਲੀ Hand work. ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਈ ਹਾਂ, ਸੁਪਰ ਹਿੱਟ ਲੈ ਕੇ ਆਈ ਹਾਂ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਸਾਰੇ ਸੂਟਾਂ ਦੇ ਪ੍ਰਾਈਸ ਸਕਰੀਨ ਤੇ ਸ਼ੋ ਹੋ ਜਾਣਗੇ। ਸੋ ਜਿਹੜਾ ਸੂਟ ਵੀ ਪਸੰਦ ਆ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਕੇ ਰੱਖਿਆ ਕਰੋ, ਨਾਲ ਬੈਲ ਦਾ ਆਈਕਨ ਜਰੂਰ ਪ੍ਰੈਸ ਕਰ ਲਿਆ ਕਰੋ। ਉਹਦੇ ਨਾਲ ਕੀ ਹੁੰਦਾ ਕਿ ਡੇਲੀ ਜਿਹੜੀ ਆਪਣੀ ਵੀਡੀਓ ਆਉਂਦੀ ਆ ਤੁਹਾਡੇ ਤੱਕ ਪਹੁੰਚਦੀ ਆ, ਤਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਂਦਾ। ਕਈ ਵਾਰੀ ਭੈਣਾਂ ਕਹਿ ਦਿੰਦੀਆਂ ਨੇ ਕਿ ਪਤਾ ਨਹੀਂ ਚੱਲਦੀਆਂ ਚੱਲਦੀਆਂ ਵੀਡੀਓਜ਼ ਭੈਣੇ ਕਿੱਥੇ ਚਲੀਆਂ ਜਾਂਦੀਆਂ ਨੇ, ਸਾਨੂੰ ਲੱਭਦੀਆਂ ਹੀ ਨਹੀਂ ਹੈਗੀਆਂ। ਸੋ ਚੈਨਲ ਨੂੰ ਸਬਸਕ੍ਰਾਈਬ ਰੱਖੋਗੇ, ਨਾਲ ਬੈਲ ਦਾ ਆਈਕਨ ਪ੍ਰੈਸ ਰੱਖੋਗੇ, ਜ਼ਰੂਰ ਮਿਲਣਗੀਆਂ, ਰੋਜ਼ ਤੁਹਾਨੂੰ ਵੀਡੀਓ ਮੇਰੀ ਪਹੁੰਚੂਗੀ। ਤੇ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।